ਕੀ ਤੁਹਾਡਾ ਵੀਰਜ ਪਤਲਾ ਹੈ? ਚਿਪਚਿਪਾ ਪਾਣੀ ਆਉਂਦਾ ਹੈ, ਸੰਭੋਗ ਕਰਨ ਨੂੰ ਮਨ ਨਹੀਂ ਕਰਦਾ, ਆਪਣੇ ਸਾਥੀ ਕੋਲ ਜਾਣ ਤੋਂ ਘਬਰਾਉਂਦੇ ਜੇ, ਟਾਇਮਿੰਗ ਜੀਰੋ ਹੈ, ਤੜ ਆਉਂਦੀ ਨਹੀਂ, ਤੜ ਜੇ ਆ ਜਾਵੇ ਤੇ ਟਿਕਦੀ ਨਹੀਂ। ਵੀਰੋ, ਘਬਰਾਓ ਨਾ, ਸਾਡੇ ਕੋਲ ਬਹੁਤ ਖਾਸ ਨੁਸਖਾ ਹੈ। ਅੱਜ ਮੈਂ ਤੁਹਾਨੂੰ ਦੱਸਦਾ ਹਾਂ, ਇਸ ਨੂੰ ਖਾਣ ਦੇ ਨਾਲ ਬਹੁਤ ਜਲਦੀ ਫਾਇਦਾ ਹੋਏਗਾ। ਲੈਣਾ ਕੀ ਹੈ? ਕਿੱਕਰ ਫਲੀ ਪੰਜਾਹ ਗ੍ਰਾਮ, ਸੰਘਾੜੇ ਪੰਜਾਹ ਗ੍ਰਾਮ, ਕਾਲੀ ਮੂਸਲੀ ਪੰਜਾਹ ਗ੍ਰਾਮ, ਇਲਾਚੀ ਦਾਣਾ ਦਸ ਗ੍ਰਾਮ, ਸਫੇਦ ਮੂਸਲੀ ਪੰਜਾਹ ਗ੍ਰਾਮ, ਸਤਾਵਰ ਪੰਜਾਹ ਗ੍ਰਾਮ, ਮਿਸ਼ਰੀ ਧਾਗੇ ਵਾਲੀ ਸੌ ਗ੍ਰਾਮ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਪਾਊਡਰ ਤਿਆਰ ਕਰ ਲਵੋ। ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ ਕੋਸੇ ਦੁੱਧ ਨਾਲ ਲਵੋ। ਵੀਰੋ, ਇੱਕ ਚੀਜ਼ ਦਾ ਧਿਆਨ ਰੱਖਣਾ, ਖੱਟੀ, ਤਲੀ, ਮਸਾਲੇਦਾਰ ਚੀਜ਼ ਦਾ ਪਰਹੇਜ਼। ਬਾਜ਼ਾਰ ਦੀਆਂ ਚੀਜ਼ਾਂ ਖਾਣੀਆਂ ਨਹੀਂ, ਜੋ ਖਾਣਾ ਘਰ ਦਾ ਬਣਿਆ ਖਾਓ। ਚੰਗਾ ਖਾਓ, ਚੰਗਾ ਸੋਚੋ, ਸਰੀਰ ਨੂੰ ਥੋੜਾ ਕਸ਼ਟ ਦੇਵੋ, ਟੈਨਸ਼ਨਾਂ ਨਾ ਲਵੋ। ਸਵੇਰੇ ਉੱਠੋ, ਸੈਰ ਸਪਾਟਾ ਕਰੋ। ਜਿੰਨਾ ਤੁਸੀਂ ਸੈਕਸ ਬਾਰੇ ਸੋਚੋਗੇ, ਓਨਾ ਜ਼ਿਆਦਾ ਤੁਹਾਨੂੰ ਪ੍ਰੋਬਲਮ ਆਵੇਗੀ। ਜੇ ਤੁਸੀਂ ਬੇਫਿਕਰੇ ਜਿਹੇ ਹੋ ਜਾਓਗੇ, ਚੰਗਾ ਖਾਓਗੇ, ਚੰਗਾ ਸੋਚੋਗੇ, ਤੁਸੀਂ ਵੇਖੋਗੇ ਅੱਜ ਹੋਰ, ਕੱਲ ਹੋਰ ਤੇ ਪਰਸੋਂ ਹੋਰ, ਐ ਘੋੜਿਆਂ ਵਾਂਗੂ ਤਾਕਤ ਆ ਜਾਵੇ।